सत्कारयोग हर संगतियों अज परमेर ने कृपा की आप सारे एक अकाल पुरख परमात्मा ने पहली बार अपर अपार आप कृपा करके ਆਪ ਜੀ ਸਭ ਨੂੰ ਘਰ ਘਰ ਜਾ ਕੇ ਜਨਪਕਤ ਬਨਾਇਆ ਕਿ ਜੂ ਮੈਂ ਆਪ ਜੀ ਨਾਲ ਇੱਕ ਲਿਖ ਸਾਂਝਾ ਕਰ ਰਿਹਾ 11 ਚੇਤ 661 ਦੇਵਾ ਸਿੰਘ ਦੇ ਘਰ ਤੰਗਾਲੀ ਸੱਚੇ ਪਾਤਸ਼ਾਹ ਜੀ ਵੀਰ ਦੇਵਾ ਸਿੰਘ ਜੀ ਦੇ ਘਰ ਅੱਗੇ ਉਹ ਵੀਰ ਨੇ ਫੁੱਲ ਦੀ ਵਰਖਾ ਹਯੂ ਚੰਚਾ ਜੀ ਦੇ ਚਰਣਾ ਤੇ ਇੰਨੀ ਕਿ ਜ਼ਿਆਦਾ ਕੀਤੀ ਉਹ ਵੀਰ ਨੱਚਦਾ ਕੁੱਦਦਾ ਟੱਪਦਾ ਪੰਗੜੇ ਪਾਉਂਦਾ ਉਹ ਖੁਸ਼ੀ ਦਾ ਉਸ ਨੂੰ ਇਸ ਨੂੰ ਇੰਨਾ ਟਿਕਾਣਾ ਸੀ ਉਹਨੂੰ ਆਪਣਾ ਆਪ ਦਾ ਨਹੀਂ ਪਤਾ ਕਿ ਮੈਂ ਕੀ ਕਰਿਆ ਸੀ ਉਹ ਖੁਸ਼ੀ ਦਾ ਟਿਕਾਣਾ ਇਹ ਸੀ ਜਿਹੜਾ ਉਹ ਵੀਰ ਦੇਵਾ ਸਿੰਘ ਸੀ 11 ਚੇਤ ਹਿਉ ਸ਼ਾਂਛੇ ਜੀ ਉਹਨਾਂ ਦੇ ਘਰ ਗਏ ਉਹ ਵੀਰ ਦਾ ਰਬਦਾਸ ਮਹਾਰਾਜ ਦੀ ਵੇਲੇ ਉਹ ਇਸ ਉਸ ਵੇਲੇ ਉਹ ਲੜਕਾ ਇੱਕ ਬ੍ਰਾਹਮਣ ਦਾ ਬੇਟਾ ਸੀ ਜਿਹੜਾ ਵੀਰ ਦੇਵਾ ਸਿੰਘ ਸੀ ਉਹਦਾ ਰਬਦਾਸ ਮਹਾਰਾਜ ਦੇ ਵੇਲੇ ਬ੍ਰਾਹਮਣ ਦਾ ਬੇਟਾ ਸੀ ਬਾਪੂ ਦਾ ਸਿਰ ਤੇ ਹੈ ਨਹੀਂ ਘਰ ਚ ਗਰੀਬੀ ਬਹੁਤ ਸੀ ਜਦੋਂ ਕਰਮੰਡਲੀ ਲੈ ਕੇ ਉਹ ਮੰਗਣ ਚਲਿਆ ਰਾਹ ਵਿੱਚ ਉਸ ਨੂੰ ਅਕਾਲ ਪੁਰਖ ਮਿਲ ਗਿਆ ਅਕਾਲ ਪੁਰਖ ਦੇ ਜਿਹੜੇ ਲਿਵਾਸ ਜਿਹੜੇ ਕੱਪੜੇ ਸੀ ਉਹ ਪਾਟੇ ਹੋਏ ਸੀ ਉਹ ਬੱਚੇ ਨੇ ਅਕਾਲ ਪੁਰਖ ਤੋਂ ਮੰਗਿਆ ਉਹਨੂੰ ਪਤਾ ਨਹੀਂ ਸੀ ਇਹ ਕੌਣ ਹੈ ਉਹ ਕਹਿੰਦਾ ਮੈਨੂੰ ਕੁਛ ਖਾਣ ਨੂੰ ਦੇ ਦੇ ਉਸਨੇ ਜਦ ਕੁਛ ਮੰਗਿਆ ਤਾਂ ਅਕਾਲ ਪੁਰਖ ਨੇ ਇੱਕ ਚੁੰਡੀ ਕਰਮੰਡਲੀ ਚ ਪਾਤੀ ਇੱਕ ਮਿੱਟੀ ਦੀ ਚੁੰਡੀ ਉਹ ਕਰਮੰਡਲੀ ਚ ਪਾਤੀ ਉਹ ਬੱਚਾ ਹੱਸ ਪਿਆ ਉਹ ਖੇੜੇ ਖੜਾ ਕੇ ਹੱਸਿਆ ਕਹਿੰਦਾ ਮੈਂ ਤਾਂ ਭੁੱਖਾ ਹੀ ਸੀਗਾ ਇੱਕ ਹੋਰ ਭੁੱਖਾ ਇੱਕ ਹੋਰ ਭੁੱਖਾ ਨਜ਼ਰੀ ਆਇਆ ਕਾਲਪੁਰਖ ਨੂੰ ਕੀ ਕਹਿੰਦਾ ਉਹ ਹੋਰ ਭੁੱਖਾ ਕਰ ਨਜ਼ਰੀ ਆਇਆ ਫਿਰ ਕਾਲਪੁਰਖ ਨੇ ਕਿਹਾ ਕਿ ਤੈਨੂੰ ਮੈਂ ਕੁਝ ਖਵਾਵਾਂ ਰੁੱਖਾ ਮਿੱਸਾ ਕਹਿੰਦਾ ਮੈਨੂੰ ਭੁੱਖ ਲੱਗੀ ਹੈ ਖਵਾ ਦੇ ਅਗਾਲਪੁਰ ਗੁਰਵਦਾਸ ਮਹਾਰਾਜ ਕੋ ਲੈ ਕੇ ਤੇ ਜਦ ਅੱਗੇ ਦੇਖਿਆ ਰਵਦਾਸ ਮਹਾਰਾਜ ਆਪ ਥੱਲੇ ਟੁਕੜੇ ਚੁੱਕ ਚੁੱਕ ਕੇ ਖਾ ਰਿਹਾ ਸੀ ਫਿਰ ਰਵਦਾਸ ਮਹਾਰਾਜ ਨੇ ਕਿਹਾ ਉਹ ਲਿਖਤ ਬਹੁਤ ਲੰਬੀ ਹੈ ਮੈਂ ਆਪ ਨੂੰ ਛੋਟੀ ਜੀ ਵਿੱਚ ਸਟੋਰੀ ਕਹਾਣੀ ਸੁਣਾ ਰਿਹਾ ਬਣਤਗੀ ਬਣੀ ਸੀ ਕਿ ਪਾਸ਼ਾ ਜੀ ਕਿਉਂ ਗਏ ਉਹ ਇਨੀ ਖੁਸ਼ੀ ਚ ਕਿਉਂ ਸਮਾਇਆ ਸੀ ਉਹ ਰਵਦਾਸ ਨੇ ਕਿਹਾ ਬੱਚੇ ਨੂੰ ਤੂੰ ਐ ਕਰ ਜਿਹੜੀ ਤਰੀਕਰ ਮੰਡਲੀ ਚ ਚੁੰਡੀ ਪਾਈ ਸੀ ਉਹ ਕੱਢ ਕੇ ਮੇਰੀ ਪਾਣੀ ਵਿੱਚ ਉਹਨੂੰ ਅੰਮ੍ਰਿਤ ਬਣਾ ਕੇ ਉਹਨੂੰ ਪੀ ਲੈ ਉਹ ਕਹੇ ਨਾ ਮੈਂ ਬਾਹਮਣ ਤੂੰ ਚਮਿਆਰ ਜੇ ਮੇਰੀ ਮਾਂ ਨੂੰ ਪਤਾ ਲੱਗ ਗਿਆ ਤਾਂ ਉਹ ਮੈਨੂੰ ਛੱਡੇਗੀ ਨਹੀਂ ਉਹ ਮੈਨੂੰ ਛੱਡੇਗੀ ਨਹੀਂ ਉਹ ਬੱਚੇ ਨੂੰ ਢੇਡ ਦੇ ਦਰਦ ਪਈ ਦਰਦ ਪਈ ਤਾਂ ਫਿਰ ਉਹ ਬੱਚਾ ਹਾੜਾ ਕੱਢਣ ਲਗਾ ਮੈਨੂੰ ਕੋਈ ਬਾਪ ਬਣਾ ਲਵੇ ਮੈਨੂੰ ਕੋਈ ਠੀਕ ਕਰ ਦੇਵੇ ਮੈਨੂੰ ਉਸ ਨੂੰ ਬਾਪ ਬਣਾ ਲਵਾ ਤੇ ਅਰਬਦਾਸ ਮਰੇ ਨਕਰ ਮੰਡਲੀ ਚ ਉਹ ਛੁਟਕੀ ਮਿੱਟੀ ਦੀ ਕੱਢੀ ਤੇ ਉਸੇ ਮਿਲਾ ਕੇ ਇਹਨੂੰ ਉਹਦੇ ਮੂੰਹ ਚ ਲਾਈ ਤਾਂ ਬੱਚਾ ਠੀਕ ਹੋ ਗਿਆ ਫਿਰ ਉੱਥੇ ਰੱਬ ਦੀ ਗੱਲ ਚੱਲ ਪਈ ਅਰਬਦਾਸ ਨੇ ਕਿਹਾ ਅੱਜ ਮੇਰੇ ਘਰ ਰਾਤ ਨੂੰ ਚੱਲ ਉੱਥੇ ਜਾ ਕੇ ਦੇਖਿਆ ਉੱਥੇ ਖਾਣ ਨੂੰ ਕੋਈ ਰੋਟੀ ਨਹੀਂ ਪਾਣੀ ਨਹੀਂ ਕੋਈ ਮੱਝਾ ਨਹੀਂ ਕੋਈ ਵਿਸਤਰਾ ਨਹੀਂ ਤੇ ਕਾਲਪੁਰ ਖਾ ਗਏ ਉੱਥੇ ਤੋਂ ਬੱਚੇ ਨੇ ਮੰਗ ਮੰਗੀ ਰਬਦਾਸ ਨੂੰ ਕਿਹਾ ਕਿ ਰਵਦਾਸ ਜਿਸ ਤਰ੍ਹਾਂ ਅੱਜ ਪਰਮਾਤਮਾ ਇਥੇ ਹੂਬ ਹੂਵੂ ਸਾਹਮਣੇ ਪ੍ਰਗਟ ਹੋਇਆ ਕਿ ਆ ਇਹ ਭਗਵਾਨ ਇਸੇ ਤਰ੍ਹਾਂ ਮੇਰੇ ਘਰ ਵੀ ਜਾ ਸਕਦਾ ਰਵਦਾਸ ਨੇ ਕਿਹਾ ਕੋਈ ਵੱਡੀ ਗੱਲ ਨਹੀਂ ਮਨੇ ਬੇਨਤੀ ਕੀਤੀ ਕਾਲਪੁਰਖ ਅਗੇ ਤਾਂ ਕਾਲਪੁਰਖ ਨੇ ਕਿਹਾ ਕਿ ਹਾਂ ਮੈਂ ਜ਼ਰੂਰ ਜਾਵਾਂਗਾ ਇਸ ਦੇ ਘਰ ਜਾਵਾਂਗਾ ਉਹ ਫਿਰ ਲੇਖ ਬਣਿਆ ਉਹਦਾ ਵੀਰ ਦੇਵ ਸਿੰਘ ਦਾ ਫੁੱਲ ਕੀ ਬਿਆਨ ਕਰਦਾ ਆਪਾਂ ਉਸ ਨੂੰ ਸੁਣੀਏ ਤਿਆਰ ਦੰਦੇ ਰਹੋ ਫੁੱਲ ਕੇ ਮੇਰੀ ਕਰਕੇ ਪੱਤੀ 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 ਕੀਤਾ ਨਾ ਫੁੱਲ ਨੂੰ ਤੋੜਿਆ ਅੰਗ ਅੰਗ ਪ੍ਰਭ ਦੀ ਪੇਟ ਚੜਾਈ ਆ ਜਨ ਭਗਤੋ ਮੈਂ ਕਿਤੇ ਸੁਣਾਵਾਂ ਸੱਚੀ ਸੱਚੀ ਗੱਲ ਸੁਣਾ ਰਿਹਾ ਕੌਣ ਫੁੱਲ ਕੀ ਕਹਿੰਦਾ ਮੈਨੂੰ ਕਿਦੇ ਭੇਟ ਕਰਾਇਆ ਪ੍ਰਭ ਦੀ ਮੈਂ ਕਿਤੇ ਸੁਣਾਵਾਂ ਸੱਚੀ ਗੱਲ ਆਪਣਾ ਹਾਲ ਜਨਾਈਆ ਤੁਸੀਂ ਵੇਖੋ ਆਪਣੀ ਅੱਖੀ ਪੜਦਾ ਔਲਾਣਾ ਵਿੱਚ ਟਕਾਈਆ ਜੇ ਸਦੀ ਕੀਮਤ ਕੋਈ ਨਹੀਂ ਸੀ ਕੋ ਡੀ ਰਤੀ ਫੁੱਲ ਕਹਿੰਦਾ ਮੀਰ ਤਾਂ ਕੋਈ ਕੀਮਤੇ ਵੀ ਨਹੀਂ ਸੀ ਮਾਲਨ ਖਾਰੀ ਸੀ ਸਨਕ ਓਏ ਰਖਾਈਆ ਓ ਭਗਤਾ ਨਾਲ ਮਿਲ ਕੇ ਹੋ ਗਿਆ ਕਰੋੜਾ ਤੋਂ ਅਰਬਾਪਤੀ ਜੇ ਸਦੀ ਕੀਮਤ ਨਾ ਕੋਈ ਚੁਕਾਈਆ ਫੁੱਲ ਕਹਿੰਦਾ ਮੈਂ ਭਗਤਾਂ ਨਾਲ ਮਿਲ ਕੇ ਕੀ ਬਨ ਗਿਆ ਅਰਬਾ ਪਤੀ ਬਨ ਗਿਆ ਤੁਹਾਡੇ ਪ੍ਰੇਮ ਦੀ ਸੋਹਣੀ ਸੇਜ ਵੇਖੀ ਵਿਸ਼ੀ ਕਿਹੜੀ ਸੇਜ ਵੇਖੀ ਉਸਨੇ ਪ੍ਰੇਮ ਦੀ ਜੇ ਸੋ ਉਤੇ ਮੈਨੂੰ ਦਿੱਤਾ ਟਕਾਈਆ ਮੇਰੀ ਕਿਸਮਤ ਕਿੰਨੀ ਵੱਡੀ ਜੋ ਦੇਣ ਆਈ ਵੜਿਆਈ ਆ ਮਿਹਰਬਾਨ ਜਿਸ ਵੇਲੇ ਮੇਰੇ ਉੱਤੇ ਚਰਨ ਰਿਆ ਰੱਖੀ ਕੌਣ ਚਰਨ ਰੱਖ ਰਿਹਾ ਉਸ ਤੇ ਅਕਾਲ ਪੁਰਖ ਮਿਹਰਬਾਨ ਉਹ ਪ੍ਰਮਾਤਮਾ ਆਪ ਰੱਖਿਆ ਕਰੇ ਥਾਉ ਥਾਈਆ ਮੈਨੂੰ ਸਮਝ ਆ ਗਈ ਮਤੀ ਮਤ ਪਿਛਲੀ ਦਿੱਤੀ ਗਵਾਈਆ ਮਤ ਆਗੀ ਫੁੱਲ ਨੂੰ ਕੀ ਕਹਿੰਦਾ ਫੁੱਲ ਜੇ ਮੈਂ ਚਲਿਆ ਜਾਂਦਾ ਕਿਸੇ ਹੱਤੀ ਕੋਈ 2-4 ਟਕੇ ਮੇਰਾ ਮੁੱਲ ਦੇਂਦਾ ਪਾਈਆ ਜੇ ਮੈਂ ਕਿਸੇ ਹੱਤੀ ਚਲਾ ਜਾਂਦਾ ਤੇ ਮੇਰੀ 2-4 ਪੈ ਥੱਕੀ ਪੈ ਜਾਣੇ ਸੀ ਮੇਰੀ ਕੀਮਤ ਪੈ ਜਾਣੇ ਸੀ ਮੈਂ ਗੁਰਮੁਖਾਂ ਦੇ ਆ ਕੇ ਹੱਥੀ ਸੋਹਣੀ ਸੇਵ ਕਮਾਈਆ ਮੈਂ ਗੁਰਮੁਖਾਂ ਦੇ ਹੱਥਾਂ ਵਿੱਚ ਆ ਗਿਆ ਮੈਂ ਦੁਕਾਨ ਤੇ ਨਿਕਲੇ ਚੱਲ ਗਿਆ ਨਹੀਂ ਤੇ ਮੇਰੀ ਕੀਮਤ ਪਾਈ ਨਹੀਂ ਸੀ ਜੋਤੀ ਜੋ ਸਰੂਭਾਰ ਆਪ ਆਪਣੀ ਕਿਰਪਾ ਕਰ ਵਕਸ਼ਨਹਾਰ ਸੱਚੀ ਸਰਨਾਈਆ ਫੁੱਲ ਕਹੀ ਮੈਂ ਵੇਸ਼ਿਕ ਸੰਬੰਧ ਵਿੱਚ ਡੋਡੀ ਕੰਡਿਆਂ ਵਿੱਚ ਆਸਨ ਲਾਇਆ ਮੈਨੂੰ ਕੋਈ ਨਹੀਂ ਸੀ ਸੋਜੀ ਸਮਝਣਾ ਕੋਈ ਚਤਰਾਇਆ ਕਹਿੰਦਾ ਮੈਨੂੰ ਕੋਈ ਸਮਝ ਨਹੀਂ ਸੀ ਫੁੱਲ ਕਹਿੰਦਾ ਮੈਂ ਜਨਮ ਜਨਮ ਦਾ ਰੋਗੀ ਆਪਣਾ ਮੁਖ ਛੁਪਾਈਆ ਮੇਰੀ ਕੀਮਤ ਨਹੀਂ ਸੀ ਕੋਡੀ ਖੋਟਾ ਖਰਾ ਨજર ਕੋਈ ਨਾ ਟਿਕਾਈਆ ਜੋਤੀ ਜੋ ਸਰੂਪ ਆ ਰਾਬ ਆਪਣੀ ਕਿਰਪਾ ਕਰ ਮੇਰਾ ਲਿਖਿਆ ਰਹਾ ਬਨਾਈਆ ਫੁੱਲ ਕੇ ਗੁਰਮੁਖੋ ਫੁੱਲ ਨੂੰ ਗੁਰਮੁਖਾਂ ਨੂੰ ਲੱਗਾ ਬੋਲਣ ਕੀ ਕਹਿੰਦਾ ਫੁੱਲ ਕੇ ਗੁਰਮੁਖੋ ਜੇ ਫੁੱਲ ਬਣ ਕੇ ਮੇਰੇ ਵਾਂਗ ਹੋ ਜਾਓ ਪੇਟ ਫੁੱਲ ਕਹਿੰਦਾ ਜੇ ਤੁਸੀਂ ਗੁਰਮੁਖੋ ਫੁੱਲ ਬਣ ਕੇ ਮੇਰੇ ਵਾਂਗ ਜੇ ਤੁਸੀਂ ਵੀ ਫੁੱਲ ਬਣ ਕੇ ਕੀ ਹੋ ਜਾਓ ਉਸਤੇ ਫਿਰ ਲੜਾਈਆਂ ਖਤਮ ਹੋ ਜਾਂਦੀਆਂ ਸਾਰੀਆਂ ਫਚਤਰਾਈਆਂ ਖਤਮ ਹੋ ਜਾਂਦੀਆਂ ਸਾਰੀਆਂ ਜੇ ਅਸੀਂ ਨਿਮਾਣੇ ਹੋ ਜਾਈਏ ਕੀ ਕਹਿੰਦਾ ਫੁੱਲ ਜੇ ਫੁੱਲ ਬਣ ਕੇ ਮੇਰੇ ਵਾਂਗ ਹੋ ਜਾਓ ਪੇਟ ਆਪਨਾ ਆਪ ਮਿਟਾਈਆ ਆਪਣਾ ਆਪ ਮਿਟਾਈਆ ਪ੍ਰਭ ਚਰਨਾ ਵਿੱਚ ਲਾਓ ਖੇੜ ਵాలే ਨੱਡੇ ਨਕੇ ਰੂਪ ਵਟਾਈਆ ਵਖਾਈਆ ਜਿਸ ਨੇ ਤੁਹਾਨੂੰ ਦਿੱਤਾ ਪੇਜ ਸੋ ਵੇਖਣ ਆਇਆ ਚਾਈ ਚਾਈਆ ਜਿਸਨੇ ਤੁਹਾਨੂੰ ਭੇਜਿਆ ਸੀ ਉਹ ਆਪ ਤੁਹਾਨੂੰ ਵੇਖਣ ਵਾਸਤੇ ਆ ਗਿਆ ਸੋ ਵੇਖਣ ਆਇਆ ਚਾਈ ਚਾਈਆ ਮੇਰੀ ਤੇ ਫੁੱਲਾਂ ਵਾਲੀ ਸੇਜ ਉਸ ਦੀ ਸੇਜ ਤੁਹਾਡੀ ਆਤਮਾ ਅੰਤਰ ਨਜ਼ਰੀ ਆਈਆ ਕਹਿੰਦਾ ਮੇਰੀ ਤੇ ਫੁੱਲਾਂ ਵਾਲੀ ਸੇਜ ਆ ਪਰ ਉਹੀ ਸੇਜ ਕਿੱਥੇ ਆ ਤੁਹਾਡੇ ਆਤਮਾ ਦੇ ਅੰਦਰ ਆ ਜੇ ਜਦਾ ਜੋਤੀ ਜਲਮਾ ਤੇਜ ਨੂਰੋ ਨੂਰ ਕਰੇ ਰੁਸ਼ਨাইয়া ਇਹ ਤੁਸੀਂ ਨਹੀਂ ਵੇਂਦੇ ਇਹ ਤੁਸੀਂ ਨਹੀਂ ਵੇਂਦੇ ਉਹ ਤੁਹਾਨੂੰ ਰਹਾ ਵੇਖ ਕਹਿੰਦਾ ਜੇ ਤੁਸੀਂ ਨਹੀਂ ਜੇ ਵੇਖਦੇ ਤਾਂ ਉਹ ਤਾਂ ਤੁਹਾਨੂੰ ਵੇਖ ਰਿਆ ਕਟਕਟ ਅੰਦਰ ਬੈਠਾ ਸੋ ਬਪਈਆ ਰਲ ਮਿਲਕੇ ਸਾਰੇ ਆਪਣੇ ਕਰਮਾਂ ਦੀ ਬਦਲ ਲਿਓ ਰੇਖ ਰੇਖ ਬਦਲ ਲਿਓ ਸਾਰੇ ਰਲ ਮਿਲਕੇ ਅੱਗੇ ਲੈ ਘਰੇ ਨਰਾਈਆ ਇਹ ਬਹਾਰ ਇਹ ਮੋਜ ਇਹ ਮੋਜਾਂ ਨਹੀਂ ਮਿਲਣੀਆਂ ਇਹ ਬਹਾਰ ਤੇ ਮੋਜ ਇਹ ਬਹਾਰ ਇਹ ਮੋਜ ਇਹ ਗੁਲਸ਼ਨ ਇਹ ਮਹਿਕ ਇਹ ਟਹਿਕ ਇਹ ਮਾਲਕ ਇਹ ਖਾਲਕ ਇਹ ਸਾਲਸ ਸਦਾ ਨਹੀਂ ਮਿਲਨੀ ਮੋਜ ਜੇ ਅੱਜ ਸੰਸਾਰ ਤੋਂ ਚੱਲੇ ਜਾਵਾਂਗੇ ਤੇ ਜੇ ਅਸੀਂ ਇਸ ਤੇ ਨਿਮਾਣੇ ਨਾ ਹੋਏ ਤਾਂ ਕੋਈ ਫਾਇਦਾ ਨਹੀਂ ਕੋਈ ਫਾਇਦਾ ਨਹੀਂ ਹਵਾਂ ਪ੍ਰਮਾਤਮ ਸੱਚੇ ਪਾਸ਼ ਕੀ ਕਹਿੰਦਣਾ ਫੁੱਲ ਕੀ ਕਹਿੰਦਣਾ ਜੇਸ ਨੇ ਦੂਰ ਦਰਾਡੇ ਜੇਸ ਨੇ ਦੂਰ ਦਰਾਡੇ ਕੰਢੀ ਦੇ ਕੰਡਿਆਂ ਵਿੱਚੋਂ ਲੈ ਖੋਜ ਕੰਢੀ ਦੇ ਕੰਡਿਆਂ ਵਿੱਚੋਂ ਲੈ ਖੋਜ ਜੇ ਜੇਸ ਨੇ ਦੂਰ ਦਰਾਡੇ ਕੰਢੀ ਦੇ ਕੰਡਿਆਂ ਵਿੱਚ ਲੇ ਖੋਜ ਫੁੱਲਾਂ ਨਾਲ ਫੁੱਲ ਲੈ ਬਨਾਈਆ ਉਹਨਾਂ ਖੋਜ ਕੇ ਤੁਹਾਨੂੰ ਕੀ ਬਨਾਲਿਆ ਫੁੱਲਾਂ ਨਾਲ ਫੁੱਲ ਲੈ ਬਨਾਈਆ ਇਹ ਵੀ ਇਸੇ ਪ੍ਰੀਤਮ ਦੀ ਮੋਜ ਇਹਦੀ ਮੋਜ ਐਸ ਪ੍ਰੀਤਮ ਦੀ ਇਹ ਵੀ ਇਸੇ ਪ੍ਰੀਤਮ ਦੀ ਚੋਜ ਜੋ ਚੋਜੀ ਹੋ ਕੇ ਦਇਆ ਕਮਾਈਆ ਕੁਛ ਕਰ ਲੋ ਆਪਣੀ ਹੋਸ਼ ਕੁਛ ਕਰ ਲੋ ਆਪਣੀ ਹੋਸ਼ ਹੁਸ਼ਿਆਰ ਹੋ ਕੇ ਆਪਣੀ ਅੱਖ ਖੁਲਾਈਆ ਜੋਤੀ ਜੋਸ ਰੂਪ ਹਰ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਉਠਾਈਆ ਫੁੱਲ ਕਹੇ ਜੇਸ ਵੇਲੇ ਮੇਰੇ ਨਾਲ ਚਰਨ ਗਿਆ ਸ਼ੂ ਚਰਨ ਗਿਆ ਸ਼ੂ ਕਿਹਦਾ ਪ੍ਰਮਾਤਮਾ ਕਾਲਪੁਰਖ ਦਾ ਮਸਰਤ ਮੈਨੂੰ ਗਈ ਆਇਆ ਮੇਰੀ ਖੁਸ਼ਬੂ ਵਿੱਚੋਂ ਬਦਲ ਗਈ ਖੁਸ਼ਬੂ ਉਹ ਖੁਸ਼ਖਬਰੀ ਤਵਨੂ ਰਹੇ ਹੀ ਸਮਝਾਈ ਆ ਭਗਤਾਂ ਨੂੰ ਸਮਝਾ ਰਹੀ ਖੁਸ਼ਖਬਰੀ ਗੁਰਮੁਖੋ ਤੁਹਾਡਾ ਸੋਹਣਾ ਤਤਾਂ ਅੰਦਰ ਬੰਦ ਕੀਤਾ ਰੂਹ ਹੂਬ ਹੂਬ ਪ੍ਰਮਾਤਮਾ ਰੂਪ ਨਜਰੀ ਆਈਆ ਖੂਬ ਹੋਊ ਪਰਮਾਤਮਾ ਨਜਰੀ ਆ ਸੰਸਾਰ ਸਾਗਰ ਜਗਤ ਕੁੜ ਕੁੜਿਆਰਾ ਛਡਣਾ ਖੂ ਸੰਸਾਰ ਜਗਤ ਜਦਾਰਾ ਕੀ ਆ ਛਡਣਾ ਖੂ ਲੱਖ 84 ਖਾਤਾ ਰਹਾ ਬਣਾਈ ਆ ਕੀ ਜੇ ਪਾਰ ਹੋ ਗਿਆ ਤ्रू ਕੀ ਤੁਹਾਡਾ ਲੇਖਾ ਲੇਖਾ ਨਾ ਕੋਈ ਲਗਾਈ ਆ ਕੀ ਤੁਹਾਡਾ ਲੇਖਣ ਲਗਾ ਲਗਾ ਨਹੀਂ ਵੇਖਿਓ ਥੋੜੇ ਸਮੇਂ ਪਿਛੇ ਸ੍ਰਿਸ਼ਟੀ ਨੇ ਤੁਹਾਡੇ ਤਕਨੇ ਰਹਿਣਾ ਮੂਹ ਥੋੜੇ ਸਮੇਂ ਬਾਅਦ ਸ੍ਰਿਸ਼ਟੀ ਨੇ ਤੁਹਾਡੇ ਕੀ ਦੇਖਨੇ ਨਾ ਮੂਹ ਵੇਖਨੇ ਨਾ ਵੇਖਿਓ ਥੋੜੇ ਸਮੇਂ ਪਿਛੋਂ ਸ੍ਰਿਸ਼ਟੀ ਨੇ ਤੁਹਾਡੇ ਤੱਕਦੇ ਰਹਿਣਾ ਮੂਹ ਨੇ ਤੇਰੇ ਨੈਣ ਨੈਣ ਉਠਾਈਆ ਕਿਹੜਾ ਵੇਲਾ ਜੇਸ ਵਕਤ ਆ ਗਿਆ ਸੀ ਇਸ ਜੂ ਜੁਹਾ ਦਾ ਮਾਲਕ ਫੇਰਾ ਪਾਈਆ ਜੇਸ ਵੇਲੇ ਗੁਰਮੁਖ ਸਿੰਘ ਤੂੰ ਦੇਵਾ ਸਿੰਘ ਦੀ ਲੰਗਣੀ ਬਰੂ ਗੁਰਮੁਖ ਸਿੰਘ ਕੌਣ ਸੀ ਯਾਨੀ ਗੁਰਮੁਖ ਸਿੰਘ ਕੌਣ ਸੀਗਾ ਰਾਮ ਆਪਣੇ ਸੋਰੀ ਰਬਦਾਸ ਮਹਾਰਾਜ ਜੀ ਗੁਰਮੁਖ ਸਿੰਘ ਤੂੰ ਦੇਵਾ ਸਿੰਘ ਦੀ ਲੰਗਣੀ ਬਰੂ ਜਦ ਉਹਦੀ ਦਲੀਚ ਲੰਗਣੀ ਸੀ ਉਥੋਂ ਇੱਕ ਧੂੜੀ ਚੁਟਕੀ ਲੈਣੀ ਉਠਾਈ ਆ ਹੁਕਮ ਸੀ ਉਸ ਵੇਲੇ ਵੀ ਜਿਹੜੀ ਚੁਟਕੀ ਧੂੜੀ ਦੀ ਚੁੱਕਣ ਦਾ ਜੇ ਉਹ ਨਹੀਂ ਚੁੱਕਦੇ ਤਾਂ ਉਸ ਵੇਲੇ ਵੀ ਦੇਵ ਸਿੰਘ ਦੀ ਜਿਹੜੀ ਸੀ ਨਾ ਸਮਾਪਤ ਹੋ ਜਾਣਾ ਸੀ ਸਮਾਸ ਸਮਾਪਤ ਹੋ ਰਿਹਾ ਸੀਗਾ ਦੇ ਸੁੱਟ ਜਾਣੀ ਸੀ ਦੇਵ ਸਿੰਘ ਦੀ ਉਥੇ ਇੱਕ ਧੂੜੀ ਚੁਟਕੀ ਲੈਣੀ ਉਠਾਈ ਆ ਜੋਤੀ ਜੋ ਸਰੂਪ ਹਰ ਆਪ ਆਪਣੇ ਕਿਰਪਾ ਕਰ ਦੇਵਨ ਆਇਆ ਸਚੀ ਵੜਾਈ ਆ ਧੂੜ ਕੇ ਮੈਂ ਇੱਕ ਚੁਟਕੀ ਮਿੱਟੀ ਜੋ ਮਿੱਟੀਆਂ ਨੂੰ ਫੇਰ ਜਮਾਈਆ ਜੇਸ ਦੇ ਵਿੱਚ ਪਿਛਲੀ ਤਾਰ ਲਿਖੀ ਲੇਖੇ ਦਿਆਂ ਦਿਆਂ ਗਵਾਹੀਆ ਨਵਾਂ ਸੰਤ ਤੇ ਨਵੀਂ ਮਿਤੀ ਨਵਾਂ ਮਿੱਤਰ ਦੇ ਆਮਲਈਆ ਜਿਹੜੀ ਕਹਾਣੀ ਕਿਸੇ ਨੇ ਲਿਖੀ ਉਸ ਦਾ ਲਿਖਾਂ ਦਿਆਂ ਲਖਾਈਆ ਜੋਤੀ ਜੋ ਸਰੂਪ ਹਾਰ ਆਪ ਆਪਣੇ ਕਿਰਪਾ ਕਰ ਦੇਵਨ ਹਾਰ ਬੜਿਆਇਆ ਉਹ ਚੁਟਕੀ ਕਹੇ ਮੈਂ ਵੇਸ਼ਿਕ ਮਿੱਟੀ ਖਾ ਕੇ ਉਹ ਚੁਟਕੀ ਕੀ ਕਹਿੰਦੀ ਹੈ ਮੈਂ ਵੇਸ਼ਿਕ ਮਿੱਟੀ ਖਾ ਕੇ ਆ ਘਟਾ ਨਜ਼ਰੀ ਆਇਆ ਘਟਾ ਘਟਾ ਨਜ਼ਰੀ ਆਈ ਆ ਫੱਗਾ ਸਿੰਘ ਨੇ ਇੱਕ ਵੇਰ ਜਗਾਇਆ ਸੀ ਚਿਰਾਗ ਫੱਗਾ ਸਿੰਘ ਉਸ ਦਾ ਤਾਇਆ ਸੀ ਦੇਵਾ ਸਿੰਘ ਦਾ ਤਾਇਆ ਸੀ ਉਹ ਫੱਗਾ ਸਿੰਘ ਨੇ ਇੱਕ ਵਾਰ ਜਗਾਇਆ ਸੀ ਚਿਰਾਗ ਚਮਕੀਆਂ ਰੂਪ ਬਣਾਈ ਆ ਉਸਨੇ ਕਿ ਚਿਰਾਗ ਜਿਹੜਾ ਜਗਾਇਆ ਸੀ ਚਮਕੀਆਂ ਰੂਪ ਬਣਾਇਆ ਸੀ ਚਿਰਾਗ ਦਾ ਚਾਰ ਮੋੜ ਉਹ ਕਹਿੰਦਾ ਜਿਸ ਵੇਲੇ ਉਨ ਲਾਈ ਸੀ ਆਗ ਜਿਹੜਾ ਉਹ ਚਮਕੀਆਂ ਦੀਵਾ ਜਗਾਇਆ ਸੀ ਚਮਕੀਆਂ ਉਸ ਨੂੰ ਅਗ ਲਾਈ ਮਾਚਸ ਦੇ ਸਲਾਈਆ ਉਧਰੋਂ ਲੰਘਦਾ ਸੀ ਇੱਕ ਫਕਰਸਾਦ ਉਧਰ ਦੀ ਇੱਕ ਫਕਰਸਾਦ ਲੰਘ ਰਿਹਾ ਸੀ ਭਗਤ ਰੂਪ ਵਟਾਈਆ ਉਹਨੂੰ ਚਮਿਆਰ ਕਹਿੰਦੇ ਸੀ ਲੋਕ ਸਮਾਜ ਉਹਨੂੰ ਚਮਿਆਰ ਕਹਿੰਦੇ ਸੀ ਲੋਕ ਸਮਾਜ ਜਾਤ ਹੀ ਨਹੀਂ ਜਨਮ ਰਖਾਈਆ ਉਹ ਪੁੱਛਿਆ ਇਹ ਕੀ ਰਿਵਾਜ ਜਿਹੜਾ ਤੂੰ ਚਮੁਖੀਆਂ ਦੀਵੇ ਜਗਾਏ ਆ ਇਹ ਕੀ ਰਿਵਾਜ ਉਹ ਪੁੱਛਿਆ ਇਹ ਕੀ ਰਿਵਾਜ ਕਿਉਂ ਦੀਵੇ ਰਿਹੜ ਗੁੰਮਗਾਈਆ ਉਹ ਕਿਹਾ ਮੇਰਾ ਪੀਰਾਂ ਦੀ ਖਾਇਸ਼ ਕਬਰਾਂ ਵਿੱਚੋਂ ਦੇਣ ਦੁਹਾਈ ਆ ਉਹ ਕਹਿੰਦਾ ਮੇਰੇ ਇਹ ਪੀਰਾਂ ਦੀ ਖਾਇਸ਼ ਹੈ ਜਿਹੜੇ ਮੈਂ ਇਹ ਦੀਵੇ ਜਗਾਏ ਆ ਫਿਰ ਕੀ ਕਹਿੰਦਾ ਰਵਦਾਸ ਕਿਹਾ ਜਿਹੜੇ ਆਪ ਹੋਗੇ ਨਾਸ ਜਿਹੜੇ ਆਪ ਹੋਗੇ ਨਾਸ ਉਹ ਤੈਨੂੰ ਕਿਵੇਂ ਲੈਣ ਬਚਾਈਆ ਤੂੰ ਉਹਨਾਂ ਦੀ ਗੱਲ ਸੁਣਨਾ ਜਿਹੜੇ ਕਬਰਾਂ ਚੋਂ ਬੋਲ ਰਿਹਾ ਜਿਹੜੇ ਆਪ ਨਾਸ ਹੋਗੇ ਤੈਨੂੰ ਕੀ ਬਚਾ ਲੈਣਗੇ ਰਬਦਾਸ ਕਿਹਾ ਜਿਹੜੇ ਆਪ ਹੋਗੇ ਨਾਸ ਤੈਨੂੰ ਕਿਵੇਂ ਲੈਣ ਬਚਾਈਆ ਉਹ ਕਹਿਆ ਮੈਨੂੰ ਕੁਝ ਹੋਰ ਦੱਸ ਜਾ ਚ ਕਹਿੰਦਾ ਠੀਕ ਹੈ ਮੈਨੂੰ ਕੋਈ ਹੋਰ ਜਾਚ ਦੱਸ ਤੇ ਭਗਵਾਨ ਨਾਲ ਮਿਲਣ ਦੀ ਓ ਕਿਹਾ ਮੈਨੂੰ ਕੁਝ ਹੋਰ ਦੱਸ ਜਾਚ ਸਿੱਖਿਆ ਦੇ ਸਮਝਾਈਆ ਰਬਦਾਸ ਨੇ ਕਿਹਾ ਜੇ ਇਸ ਵੇਲੇ ਆਵੇ ਪੁਰਖ ਅਬਨਾਸ਼ ਨਿਰਗੁਣ ਨਿਰਵੈਰ ਫੇਰਾ ਪਾਈਆ ਮੇਰੇ ਹੱਥ ਵਿੱਚ ਕੀ ਕਹਿਆ ਰਬਦਾਸ ਨੇ ਮੇਰੇ ਹੱਥ ਵਿੱਚ ਕੀ ਹੋਣੀ ਹੈ ਸੁਣਨੇ ਆਇਓ ਕੀ ਕਹਿੰਦੇ ਨੇ ਮੇਰੇ ਹੱਥ ਵਿੱਚ ਉਸ ਵੇਲੇ ਹੋਵੇ ਕਲਮ ਦਵਾਤ ਉਹਨੂੰ ਦੱਸਦਾ ਸੀ ਪਹਿਲਾਂ ਕਿ ਜਿਸ ਵੇਲੇ ਉਹ ਆਇਆ ਤਾਂ ਮੇਰੇ ਹੱਥ ਵਿੱਚ ਕੀ ਹੋਣੀ ਹੈ ਕਲਮ ਦਵਾਤ ਅਰਦਾਸ ਤੂੰ ਕੀ ਬਣਿਆ ਹੋ ਗਿਆ ਨਹੀਂ ਗੁਰਮukh ਸਿੰਘ ਉਹਦੇ ਹੱਥ ਕਲਮ ਸੀ ਤੇਰਾ ਲੇਖਾਂ ਦੇ ਚਲਾਈਆ ਇਸੇ ਕਾਰਨ ਨੂੰ ਪਿਛਲੇ ਸਾਲ ਲਿਖ ਕੇ ਗਿਆ ਸੀ ਸਾਫ ਸੱਚ ਸੱਚ ਹੁਕਮ ਵਰਤਾਇਆ ਤੇਰਾ ਜਨਮ ਕਰਮ ਕੀਤਾ 마ਫੂ ਅੱਗੇ ਜਾਣਾ ਚਾਹੀ ਚਾਈਆ ਹੁਣ bari ਆਈ ਇਸ ਰਾਤ ਜੋ ਇੱਕ ਨਾਲ ਇੱਕ ਗੰਢ ਪਵਾਈਆ ਹਮੇਸ਼ਾ ਗੰਢ ਇੱਕ ਨਾਲ ਹੀ ਸਜਣੋ ਰੱਖਿਓ देवा सिंह ਦਾ ਕੋਈ ਪਿਛਲਾ ਸਾਥ ਉਹ ਵੀ ਦੇ ਸਮਝਾਈਆ ਥੱਲਿਓ ਫੁੱਲ ਕਹਿਣ ਥੱਲਿਓ ਫੁੱਲ ਕੀ ਕਹਿੰਦੇ ਗੁਰਮੁਖ ਸ਼ਵਾਸ਼ ਜਿਸ ਸੋਨਾ ਆਸਨ ਦਿੱਤਾ ਸੁਹਾਈਆ ਮਾਰੇ ਸ਼ੇ ਸਿੰਘ বিষ্ণੂ ਭਗਵਾਨ ਸਭ ਦੀ ਪੂਰੀ ਕਰਕੇ ਜਾਏ ਆਸ ਨਿਰਾਸ਼ਾ ਨજર ਕੋਈ ਨਾ ਆਈਆ ਸੋ ਹਰ ਸੰਗਤ ਜੀ ਇਹ ਲੈਖ ਸੀ ਫੁੱਲ ਦਾ ਇਸ ਦੇ ਵਿੱਚ ਪਿਛਲਾ ਲੇਖ ਵੀ ਸਮਝਾਇਆ ਔਰ ਫੁੱਲ ਨੇ ਸਾਨੂੰ ਇਹ ਵੀ ਜਨਾਇਆ ਕਿ ਮੇਰੇ ਵਾਂਗ ਤੁਸੀਂ ਜਨ ਭਗਤੋ ਇਸ ਪ੍ਰਭੂ ਨੂੰ ਭੇਟ ਹੋ ਜਾਓ ਸੋ ਮੈਂ ਮਾਫੀ ਚਾਹਾਂਗਾ ਕੋਈ ਸ਼ਬਦ ਅੱਗੇ ਪਿੱਛੇ ਬੋਲਿਆ ਗਿਆ ਹੋਵੇ ਸਾਰੀ ਹਰ ਸੰਗਤ ਪਾਸੋਂ ਹੋਈ ਹੋ ਸ਼ੰਸ਼ਾ ਜੀ ਪਾਸੋਂ ਮਾਫੀ ਚਾਹਾਂਗਾ ਮੈਂ ਸੋ ਹੰਗ ਮਾਰਾਈ ਸ਼ੇਰ ਸਿੰਘ ਵਿਸ਼ਨਉ ਭਗਵਾਨ ਦੀ ਜੈ